ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜਸਵੀਰ ਸਿੰਘ ਕੰਗਣਵਾਲ, ਸਵਾਗਤ ਕਰਦਾ ਹਾਂ ਆਪਣੇ YouTube channel ਚੱਜ ਦੀਆਂ ਗੱਲਾਂ ਵਿੱਚ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਸ ਮਹਾਨ ਸ਼ਖਸੀਅਤ ਦੇ ਜੀਵਨ 'ਤੇ ਸੰਖੇਪ ਚਰਚਾ ਕਰਾਂਗੇ ਜਿਨ੍ਹਾਂ ਦਾ ਕਿ ਸ਼ਹੀਦੀ ਦਿਹਾੜਾ ਆਪਾਂ ਧੂਮਧਾਮ ਨਾਲ ਮਨਾ ਰਹੇ ਹਾਂ, ਸਰਦਾਰ ਊਧਮ ਸਿੰਘ ਸੁਨਾਮ। ਉਹਨਾਂ ਦਾ ਜਨਮ ਛੱਬੀ ਦਸੰਬਰ ਅਠਾਰਾਂ ਸੌ ਨੜਿਨਵੇਂ ਨੂੰ ਸੁਨਾਮ ਦੇ ਵਿੱਚ ਹੋਇਆ, ਜੋ ਕਿ ਸੰਗਰੂਰ ਜ਼ਿਲ੍ਹੇ ਦੀ ਹੱਦ ਦੇ ਵਿੱਚ ਪੈਂਦਾ। ਉਹਨਾਂ ਦਾ ਬਚਪਨ ਦਾ ਨਾਮ ਸ਼ੇਰ ਸਿੰਘ ਸੀ। ਪਿਤਾ ਦਾ ਨਾਮ ਚੂਹੜ ਰਾਮ ਸੀ, ਜੋ ਕਿ ਬਾਅਦ ਦੇ ਵਿੱਚ ਅੰਮ੍ਰਿਤ ਛਕ ਕੇ ਟਹਿਲ ਸਿੰਘ ਬਣ ਗਏ। ਉਹਨਾਂ ਦੀ ਮਾਤਾ ਦਾ ਨਾਂ ਨਰੈਣੀ ਸੀ, ਜੋ ਕਿ ਬਾਅਦ ਦੇ ਵਿੱਚ ਨਾਰਾਇਣ ਕੌਰ ਬਣ ਗਏ। ਦੋਸਤੋ, ਉਹਨਾਂ ਦੀ ਜੀਵਨ ਦੇ ਵਿੱਚ ਇੱਕ ਵੱਡਾ ਬਦਲਾਓ, ਇੱਕ ਵੱਡੀ ਉਥਲ ਪੁਥਲ ਉਦੋਂ ਆਈ ਜਦੋਂ ਸੱਤ ਕੁ ਸਾਲ ਦੀ ਉਮਰ ਸੀ ਹਾਲੇ ਉਹਨਾਂ ਦੀ, ਜਦੋਂ ਉਹਨਾਂ ਦੇ ਮਾਤਾ ਜੀ ਦੀ ਕਿਸੇ ਕਾਰਨ ਮੌਤ ਹੋ ਗਈ ਅਤੇ ਉਹ ਉਹਨਾਂ ਨੂੰ ਛੱਡ ਕੇ ਚਲੇ ਗਏ। ਸਾਰੀ ਜੋ ਜ਼ਿੰਮੇਵਾਰੀ ਸੀ ਉਹ ਉਹਨਾਂ ਦੇ ਪਿਤਾ ਦੇ ਸਿਰ 'ਤੇ ਆ ਗਈ ਅਤੇ ਉਹਨਾਂ ਨੂੰ ਇਸ ਕਾਰਨ ਖੇਤੀ ਦਾ ਕੰਮ ਜਿਹੜਾ ਉਹ ਛੱਡਣਾ ਪਿਆ। ਉਹਨਾਂ ਦਾ ਇੱਕ ਛੋਟਾ ਭਰਾ ਸੀ ਸਾਧੂ ਸਿੰਘ, ਉਸ ਦਾ ਨਾਂ ਸੀ। ਦੋਵੇਂ ਬੱਚਿਆਂ ਦੀ ਜੋ ਜ਼ਿੰਮੇਵਾਰੀ ਸੀ ਉਹਨਾਂ ਦੇ ਪਿਤਾ ਦੇ ਸਿਰ 'ਤੇ ਆਉਣ ਕਰਕੇ ਉਹਨਾਂ ਨੇ ਖੇਤੀ ਛੱਡ ਕੇ ਸੰਗਰੂਰ ਦੇ ਨੇੜਲੇ ਪਿੰਡ ਉਪਲੀ ਦੇ ਰੇਲਵੇ ਫਾਟਕ 'ਤੇ ਫਾਟਕ ਬੰਦ ਕਰਨ ਅਤੇ ਖੋਲ੍ਹਣ ਦੀ ਨੌਕਰੀ ਕਰ ਲਈ ਅਤੇ ਨਾਲ ਗੁਜ਼ਾਰੇ ਲਈ ਕੁਝ ਬੱਕਰੀਆਂ ਵੀ ਰੱਖ ਲਈਆਂ। ਪਰ ਇੱਥੇ ਇਹ ਨੌਕਰੀ ਵੀ ਉਹ ਬਾਹਲਾ ਸਮਾਂ ਨਾ ਕਰ ਸਕੇ, ਕਿਸੇ ਕਾਰਨ ਕਰਕੇ ਉਹਨਾਂ ਨੂੰ ਇਹ ਨੌਕਰੀ ਛੱਡਣੀ ਪਈ। ਇਹਦੇ ਜੋ ਕਾਰਨ ਨੇ ਇਤਿਹਾਸ ਦੇ ਵਿੱਚ ਸਾਨੂੰ ਪਤਾ ਲੱਗਦਾ, ਉਹ ਦੋ ਕਾਰਨ ਸਾਨੂੰ ਨਜ਼ਰ ਆਉਂਦੇ ਨੇ, ਪੜ੍ਹਨ ਨੂੰ ਸੁਣਨ ਨੂੰ ਮਿਲਦੇ ਨੇ। ਪਹਿਲਾ ਕਾਰਨ ਇਹ ਪਤਾ ਲੱਗਦਾ ਹੈ ਕਿ ਇੱਕ ਦਿਨ ਉਹਨਾਂ ਦੇ ਜੋ ਵਾੜੇ ਦੀਆਂ ਬੱਕਰੀਆਂ ਸੀ, ਉਹਨਾਂ ਵਿੱਚੋਂ ਇੱਕ ਬੱਕਰੀ ਟ੍ਰੇਨ ਦੇ ਥੱਲੇ ਆ ਕੇ ਅਚਾਨਕ ਕਿਤੇ ਮਾਰੀ ਗਈ ਅਤੇ ਉਹਨਾਂ ਦੇ ਪਿਤਾ ਜੀ ਨੂੰ ਇਹ ਸੋਚ ਕੇ ਡਰ ਲੱਗਿਆ ਕਿ ਇਸ ਬੱਕਰੀ ਦੀ ਥਾਂ 'ਤੇ ਅਗਰ ਮੇਰਾ ਦੋਵਾਂ ਵਿੱਚੋਂ ਇੱਕ ਬੱਚਾ ਹੁੰਦਾ ਤਾਂ ਮੇਰਾ ਕਿੱਡਾ ਵੱਡਾ ਨੁਕਸਾਨ ਹੋ ਜਾਣਾ ਸੀ। ਇਸ ਲਈ ਉਹਨਾਂ ਨੂੰ ਇਹ ਨੌਕਰੀ ਜਿਹੜੀ ਉਹ ਸੇਫ ਨਹੀਂ ਲੱਗੀ ਅਤੇ ਉਹਨਾਂ ਨੇ ਇਹ ਨੌਕਰੀ ਛੱਡਣ ਦਾ ਫੈਸਲਾ ਕਰ ਲਿਆ। ਦੂਸਰਾ ਕਾਰਨ ਪਤਾ ਲੱਗਿਆ ਪਤਾ ਲੱਗਦਾ ਜੋ ਇਤਿਹਾਸ ਦੇ ਵਿੱਚੋਂ ਕਿ ਉਹਨਾਂ ਨੇ ਜੋ ਬੱਕਰੀਆਂ ਰੱਖੀਆਂ ਹੋਈਆਂ ਸੀ ਉਹ ਵਾੜੇ ਦੇ ਅੰਦਰ, ਉਸੇ ਵਾੜੇ ਦੇ ਅੰਦਰ ਹੀ ਉਹ ਆਪ ਸੌਂਦੇ ਸੀ। ਇੱਕ ਦਿਨ ਅਚਾਨਕ ਕਿਸੇ ਜੰਗਲੀ ਜਾਨਵਰ ਨੇ ਉਹਨਾਂ ਦੀਆਂ ਬੱਕਰੀਆਂ ਉੱਤੇ ਹਮਲਾ ਕਰ ਦਿੱਤਾ। ਬੇਸ਼ੱਕ ਉਹਨਾਂ ਦਾ ਬਚਾਓ ਹੋ ਗਿਆ ਉਸ ਹਮਲੇ ਦੇ ਵਿੱਚ, ਪਰ ਉਹਨਾਂ ਦੇ ਪਿਤਾ ਜੀ ਦੇ ਮਨ ਦੇ ਵਿੱਚ ਇਹ ਡਰ, ਇਹ ਖੌਫ ਬਣ ਗਿਆ ਕਿ ਮੇਰੇ ਬੱਚੇ ਇੱਥੇ ਕਿਸੇ ਵੀ ਹਾਲਤ ਵਿੱਚ ਸੇਫ ਨਜ਼ਰ ਨਹੀਂ ਆਉਂਦੇ ਅਤੇ ਉਹਨਾਂ ਨੇ ਇਹ ਨੌਕਰੀ ਛੱਡਣੀ ਠੀਕ ਸਮਝੀ। ਦੋਸਤੋ, ਇਸ ਤੋਂ ਮਗਰੋਂ ਉਹ ਇੱਕ ਵਾਰ ਅੰਮ੍ਰਿਤਸਰ ਦੀ ਦੀਵਾਲੀ ਦਿਖਾਉਣ ਦੇ ਲਈ ਆਪਣੇ ਦੋਵਾਂ ਬੱਚਿਆਂ ਨੂੰ ਅੰਮ੍ਰਿਤਸਰ ਵੱਲ ਚੱਲ ਪਏ।
ਅੰਮ੍ਰਿਤਸਰ ਪਹੁੰਚਣ ਤੋਂ ਬਾਹਰ-ਬਾਹਰ ਇੱਕ ਭੈਂਸੇ ਵਾਲੇ ਤਲਾਬ 'ਤੇ ਪਹੁੰਚ ਕੇ ਉਹਨਾਂ ਦੇ ਪਿਤਾ ਜੀ ਨੂੰ ਅਚਾਨਕ ਤੇਜ਼ ਬੁਖਾਰ ਹੋ ਗਿਆ ਅਤੇ ਉਹਨਾਂ ਦੀ ਹਾਲਤ ਕਾਫੀ ਵਿਗੜ ਗਈ। ਉਹਨਾਂ ਤੋਂ ਚੱਲਣਾ ਮੁਸ਼ਕਲ ਹੋ ਗਿਆ ਅਤੇ ਉਹ ਉਸੇ ਥਾਂ 'ਤੇ ਹੀ ਉਹ ਬੈਠ ਗਏ ਅਤੇ ਉਹ ਬੇਹੋਸ਼ ਹੋ ਗਏ। ਉੱਥੇ ਕੁਝ ਸਾਧੂ ਸਾਧੂਆਂ ਦਾ ਵਸੇਵਾ ਸੀ, ਸਾਧੂਆਂ ਦਾ ਵਾਸਾ ਸੀ ਉਸ ਥਾਂ 'ਤੇ। ਅਤੇ ਉਹਨਾਂ ਸਾਧੂ ਨੇ ਜਦੋਂ ਉਹਨਾਂ ਦੀ ਹਾਲਤ ਦੇਖੀ ਤਾਂ ਉਹਨਾਂ ਨੇ ਉਹਨਾਂ ਨੂੰ ਪਾਣੀ ਆਦਿ ਦਿੱਤਾ, ਦਵਾਈ ਵਗੈਰਾ ਦਿੱਤੀ, ਪਰ ਉਹਨਾਂ ਦੀ ਹਾਲਤ ਜਿਹੜੀ ਸੀ ਉਹ ਕਾਫੀ ਖਰਾਬ ਉਹਨਾਂ ਨੂੰ ਨਜ਼ਰ ਆਈ। ਅਤੇ ਉਹਨਾਂ ਸਾਧੂਆਂ ਨੇ ਇਹ ਸੋਚ ਕੇ ਕਿ ਬੱਚਿਆਂ ਦਾ ਕੀ ਬਣੇਗਾ ਜੇ ਅਗਰ ਇਹਨਾਂ ਨੂੰ ਕੁਝ ਹੋ ਗਿਆ, ਤਾਂ ਉਹਨਾਂ ਨੇ ਉਹਨਾਂ ਦੋਵਾਂ ਬੱਚਿਆਂ ਨੂੰ, ਊਧਮ ਸਿੰਘ ਅਤੇ ਉਹਨਾਂ ਦੇ ਛੋਟੇ ਭਰਾ ਸਾਧੂ ਸਿੰਘ ਨੂੰ ਭਗਵੇਂ ਬਸਤਰ ਪਵਾ ਕੇ ਆਪਣੇ ਵਿੱਚ ਸ਼ਾਮਲ ਕਰ ਲਿਆ। ਦੋਸਤੋ, ਸੰਯੋਗ ਬਸ ਉੱਥੇ ਸੁਨਾਮ ਦੇ ਹੀ ਉਹਨਾਂ ਦੇ ਕੋਈ ਜਾਣਕਾਰ ਚੰਚਲ ਸਿੰਘ ਅਚਾਨਕ ਉੱਥੇ ਕਿਸੇ ਹੋਰ ਕੰਮ ਦੇ ਲਈ ਅਚਾਨਕ ਉੱਥੇ ਆਏ। ਉਹਨਾਂ ਨੇ ਉਹਨਾਂ ਦੇ ਪਿਤਾ ਟਹਿਲ ਸਿੰਘ ਨੂੰ ਪਛਾਣ ਲਿਆ ਅਤੇ ਉਹਨਾਂ ਨੂੰ ਆਪਣੇ ਨਾਲ ਲਿਆ ਕੇ ਅੰਮ੍ਰਿਤਸਰ ਦੇ ਵਿੱਚ ਸਿਵਲ ਹਸਪਤਾਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਵਾ ਦਿੱਤਾ, ਜਿੱਥੇ ਅਗਲੇ ਦਿਨ ਹੀ ਉਹਨਾਂ ਦੀ ਮੌਤ ਹੋ ਗਈ। ਅਤੇ ਦੋਵੇਂ ਜਿਹੜੇ ਬੱਚੇ ਸੀਗੇ, ਊਧਮ ਸਿੰਘ ਅਤੇ ਉਹਨਾਂ ਦਾ ਛੋਟਾ ਭਰਾ, ਉਹ ਨਿਰੋਲ ਤੌਰ 'ਤੇ ਜਿਹੜੇ ਸੀ ਉਹ ਅਨਾਥ ਹੋ ਗਏ, ਯਤੀਮ ਹੋ ਗਏ। ਉਸ ਤੋਂ ਮਗਰੋਂ ਭਾਈ ਚੰਚਲ ਸਿੰਘ ਅਤੇ ਛਾਂਗਾ ਸਿੰਘ ਦਾ ਨਾਂ ਇਤਿਹਾਸ ਦੇ ਵਿੱਚੋਂ ਪਤਾ ਲੱਗਦਾ ਹੈ। ਉਹਨਾਂ ਦੋ ਉਹਨਾਂ ਦੋਵਾਂ ਨੇ ਦੋਵਾਂ ਬੱਚਿਆਂ ਨੂੰ ਉੱਥੋਂ ਲਿਆ ਕੇ ਅੰਮ੍ਰਿਤਸਰ ਦੇ ਹੀ ਸੈਂਟਰਲ ਖਾਲਸਾ ਯਤੀਮਖਾਨਾ ਦੇ ਵਿੱਚ ਦਾਖਲ ਕਰਵਾ ਦਿੱਤਾ, ਭਰਤੀ ਕਰਵਾ ਦਿੱਤਾ। ਹੁਣ ਇਹੀ ਯਤੀਮਖਾਨਾ ਉਹਨਾਂ ਦਾ ਘਰ ਬਣ ਗਿਆ, ਕਿਉਂਕਿ ਉਹਨਾਂ ਦੇ ਹੁਣ ਅੱਗੇ ਪਿੱਛੇ ਉਹਨਾਂ ਨੂੰ ਦੇਖਭਾਲ ਕਰਨ ਵਾਲਾ ਹੋਰ ਕੋਈ ਨਹੀਂ ਸੀ। ਪਰ ਇਹ ਉਹਨਾਂ ਦੀ ਬਦਕਿਸਮਤੀ ਸੀ ਜਾਂ ਕੁਝ ਹੋਰ ਸੀ, ਉੱਨੀ ਸੌ ਸਤਾਰਾਂ ਦੇ ਵਿੱਚ ਉਹਨਾਂ ਦੇ ਛੋਟੇ ਭਰਾ ਦੀ ਵੀ ਕਿਸੇ ਕਾਰਨ ਕਰਕੇ ਮੌਤ ਹੋ ਗਈ ਅਤੇ ਉਹ ਬਿਲਕੁਲ ਇਕੱਲੇ ਪੈ ਗਏ। ਇਸੇ ਦੌਰਾਨ ਦੋਸਤੋ, ਤੇਰ੍ਹਾਂ ਅਪ੍ਰੈਲ ਉੱਨੀ ਸੌ ਉੱਨੀ ਦਾ ਜੋ ਜਲ੍ਹਿਆਂਵਾਲਾ ਬਾਗ ਦਾ ਜੋ ਸਾਕਾ ਸੀ ਇਤਿਹਾਸ ਵਿੱਚ ਪੜ੍ਹਦੇ ਹਾਂ, ਉਹ ਵਾਪਰਿਆ। ਪੰਜਾਬ ਦੇ lieutenant governor sir Michael O'Dwyer ਦੇ ਹੁਕਮਾਂ 'ਤੇ ਜਨਰਲ ਡਾਇਰ ਦੀ ਅਗਵਾਈ ਦੇ ਵਿੱਚ ਜਲ੍ਹਿਆਂਵਾਲੇ ਬਾਗ ਦੇ ਵਿੱਚ ਇਕੱਤਰ ਹੋਏ ਨਿਹੱਥੇ ਲੋਕਾਂ 'ਤੇ ਗੋਲੀਆਂ ਚਲਾਈਆਂ ਗਈਆਂ ਅਤੇ ਅਨੇਕਾਂ ਲੋਕ ਜਿਹੜੇ ਉਹ ਮਾਰੇ ਗਏ ਅਤੇ ਵੱਡੀ ਗਿਣਤੀ ਵਿੱਚ ਲੋਕ ਉਹ ਜ਼ਖਮੀ ਹੋ ਗਏ। ਕਿਹਾ ਜਾਂਦਾ ਕਿ ਊਧਮ ਸਿੰਘ ਜਿਹੜੇ ਉਸ ਵਕਤ ਯਤੀਮਖਾਨੇ ਦੇ ਵਿੱਚ ਸੀਗੇ, ਉਹਨਾਂ ਨੂੰ ਹੋਰ ਜੋ ਉੱਥੇ ਰਹਿਣ ਵਾਲੇ ਨੌਜਵਾਨ ਸੀ ਉਹਨਾਂ ਸਮੇਤ ਉੱਥੇ ਬੁਲਾਇਆ ਗਿਆ ਤਾਂ ਜੋ ਜ਼ਖਮੀਆਂ ਦੀ ਸਾਂਭ ਸੰਭਾਲ ਕੀਤੀ ਜਾ ਸਕੇ, ਉਹਨਾਂ ਦੀ ਜਾਨ ਬਚਾਈ ਬਚਾਈ ਜਾ ਸਕੇ।
ਪਰ ਇੱਥੇ ਦਾ ਜਿਹੜਾ ਦ੍ਰਿਸ਼ ਸੀ, ਉਹ ਦੇਖ ਕੇ ਉਹਨਾਂ ਦਾ ਖੂਨ ਜਿਹੜਾ ਸੀ ਉਹ ਖੌਲ ਪਿਆ ਅਤੇ ਉਹਨਾਂ ਨੇ ਉਸੇ ਥਾਂ ਖੜ੍ਹ ਕੇ, ਕਹਿੰਦੇ ਨੇ ਕਿ ਅੰਮ੍ਰਿਤਸਰ ਜੋ ਦਰਬਾਰ ਸਾਹਿਬ ਆ, ਕਿਉਂਕਿ ਉਹ ਜ਼ਿਆਦਾ ਦੂਰ ਨਹੀਂ ਉੱਥੋਂ, ਦਰਬਾਰ ਸਾਹਿਬ ਵੱਲ ਮੂੰਹ ਕਰਕੇ ਉਹਨਾਂ ਨੇ ਕਸਮ ਖਾਧੀ ਕਿ ਜਦੋਂ ਤੱਕ ਉਹ ਇਸ ਚੀਜ਼ ਦਾ ਬਦਲਾ ਨਹੀਂ ਲੈ ਲੈਂਦੇ, ਉਹ ਚੈਨ ਨਾਲ ਨਹੀਂ ਬੈਠਣਗੇ। ਇਸੇ ਦੌਰਾਨ ਇੱਕੀ ਫਰਵਰੀ ਉੱਨੀ ਸੌ ਇੱਕੀ ਨੂੰ ਨਨਕਾਣਾ ਸਾਹਿਬ ਦਾ ਸਾਕਾ ਵਾਪਰ ਗਿਆ, ਜਿਸ ਵਿੱਚ ਗੁਰੂ ਘਰ ਦਾ ਕਬਜ਼ਾ ਲੈਣ ਗਏ ਜਥੇ ਨੂੰ ਅੰਗਰੇਜ਼ਾਂ ਦੇ ਪਿੱਠੂ ਮਹੰਤ ਦੇ ਗੁੰਡਿਆਂ ਨੇ ਕੁੱਟ-ਕੁੱਟ ਕੇ ਅਤੇ ਗੋਲੀਆਂ ਨਾਲ ਭੁੰਨ ਕੇ ਅੱਗ ਦੇ ਵਿੱਚ ਸੁੱਟ ਦਿੱਤਾ ਗਿਆ ਸੀ ਅਤੇ ਜਥੇਦਾਰ ਨੂੰ ਜਿਉਂਦੇ ਜੰਡ ਦੇ ਨਾਲ ਪੁੱਠਾ ਲਟਕਾ ਕੇ ਅੱਗ ਲਗਾ ਦਿੱਤੀ ਗਈ ਸੀ। ਇਸ ਘਟਨਾ ਨੇ ਊਧਮ ਸਿੰਘ ਦੇ ਮਨ ਦੇ ਵਿੱਚ ਜੋ ਅੰਗਰੇਜ਼ ਸਰਕਾਰ ਪ੍ਰਤੀ ਗੁੱਸਾ ਸੀ, ਉਹ ਉਸ ਨੂੰ ਹੋਰ ਵੀ ਸੱਤਵੇਂ ਅਸਮਾਨ ਉੱਤੇ ਪਹੁੰਚਾਉਣ ਦਾ ਕੰਮ ਕੀਤਾ। ਉਹਨਾਂ ਦਾ ਜਿਹੜਾ ਖੂਨ ਸੀ ਹੋਰ ਵੀ ਹੋਰ ਵੀ ਉਬਾਲੇ ਮਾਰਨ ਲੱਗ ਪਿਆ। ਦੋਸਤੋ, ਕਹਿੰਦੇ ਨੇ ਕਿ ਇਸੇ ਦੌਰਾਨ ਉਹਨਾਂ ਦੀ ਜਿਹੜੀ ਮੁਲਾਕਾਤ ਹੈ ਉਹ ਭਗਤ ਸਿੰਘ ਨਾਲ ਵੀ ਹੁੰਦੀ ਹੈ ਅਤੇ ਉਹ ਕੁਝ ਸਮਾਂ ਉਹਨਾਂ ਨੂੰ ਭਗਤ ਸਿੰਘ ਦੇ ਨਾਲ ਰਹਿਣ ਦਾ ਮੌਕਾ ਮਿਲਦਾ ਹੈ। ਉਹ ਬੇਸ਼ੱਕ ਉਹਨਾਂ ਦੀ ਉਮਰ ਉਮਰ ਦੇ ਵਿੱਚ ਉਹਨਾਂ ਨਾਲੋਂ ਸੱਤ ਅੱਠ ਸਾਲ ਛੋਟੇ ਸੀ, ਪਰ ਫਿਰ ਵੀ ਉਹ ਉਹਨਾਂ ਨੂੰ, ਭਗਤ ਸਿੰਘ ਨੂੰ ਆਪਣਾ ਜਿਹੜਾ ਸੀ ਉਹ ਗੁਰੂ ਦੇ ਵਾਂਗ ਉਹਨਾਂ ਨੂੰ ਮੰਨਦੇ ਸੀ, ਉਹਨਾਂ ਦਾ ਹੁਕਮ ਮੰਨਦੇ ਸੀ। ਦੋਸਤੋ, ਫਿਰ ਕਹਿੰਦੇ ਨੇ ਕਿ ਕਹਿ ਊਧਮ ਸਿੰਘ ਸੀ ਉਹ ਘੁੰਮਦੇ ਘੁਮਾਉਂਦੇ ਅਮਰੀਕਾ ਚਲੇ ਗਏ ਅਤੇ ਇਹ ਵੀ ਸੁਣਨ ਵਿੱਚ ਮਿਲ ਆਉਂਦਾ ਕਿਤੇ ਨਾ ਕਿਤੇ ਪੜ੍ਹਨ ਨੂੰ ਇਹ ਮਿਲਦਾ ਕਿ ਉੱਥੇ ਉਹਨਾਂ ਨੇ ਇੱਕ ਅਮਰੀਕਨ ਕੁੜੀ ਨਾਲ ਵਿਆਹ ਵੀ ਕਰਵਾ ਲਿਆ। ਹਾਲਾਂਕਿ ਇਸ ਦਾ ਜਿਹੜਾ ਕੋਈ ਠੋਸ ਜਿਹੜਾ ਵਰਣਨ ਆ ਉਹ ਆਪਾਂ ਨੂੰ ਕਿਤੇ ਨਹੀਂ ਮਿਲਦਾ। ਫਿਰ ਅਲੱਗ-ਅਲੱਗ ਦੇਸ਼ਾਂ ਦੇ ਵਿੱਚੋਂ ਘੁੰਮਦੇ ਘੁਮਾਉਂਦੇ ਉਹਨਾਂ ਨੇ ਆਪਣੀ ਪਹਿਚਾਣ ਛੁਪਾਉਣ ਦੇ ਲਈ ਆਪਣੇ ਕਈ ਨਾਂ ਰੱਖੇ, ਜਿਵੇਂ ਕਿ ਊਧਮ ਸਿੰਘ, ਊਧਨ ਸਿੰਘ, ਉਦੈ ਸਿੰਘ ਅਤੇ ਫਰੈਂਕ ਬ੍ਰਾਜ਼ੀਲ ਆਦਿ। ਕਿਉਂਕਿ ਉਹ ਆਪਣੀ ਪਹਿਚਾਣ ਛੁਪਾਉਂਦੇ ਸੀ, ਅਕਸਰ ਉਹ ਆਪਣੀ ਅਸਲ ਪਛਾਣ ਕਿਸੇ ਨੂੰ ਨਹੀਂ ਸੀ ਦੱਸਦੇ, ਆਪਣਾ ਨਾਂ ਟਿਕਾਣਾ ਨਹੀਂ ਸੀ ਦੱਸਦੇ ਕਿਸੇ ਨੂੰ। ਦੋਸਤੋ, ਜਲ੍ਹਿਆਂਵਾਲੇ ਬਾਗ ਦੀ ਘਟਨਾ ਤੋਂ ਕਰੀਬ ਇੱਕੀ ਸਾਲ ਬਾਅਦ ਤੇਰ੍ਹਾਂ ਮਾਰਚ ਉੱਨੀ ਸੌ ਚਾਲੀ ਨੂੰ ਆਖਰ ਉਹਨਾਂ ਦਾ ਮਨ ਦੀ ਜਿਹੜੀ ਮੁਰਾਦ ਸੀ ਉਹ ਪੂਰੀ ਹੋਣ ਜਾ ਰਹੀ ਸੀ, ਜਿਸ ਦੀ ਉਹਨਾਂ ਨੂੰ ਇੱਕੀ ਸਾਲ ਤੋਂ ਉਡੀਕ ਸੀ। ਲੰਡਨ ਦੇ ਮਸ਼ਹੂਰ ਕੈਕਸਟਨ ਹਾਲ ਦੇ ਵਿੱਚ ਅਫਗਾਨਿਸਤਾਨ ਦੇ ਵਿਸ਼ੇ 'ਤੇ ਇੱਕ ਵਿਸ਼ੇਸ਼ ਚਰਚਾ ਹੋਣੀ ਸੀ। ਉਹਦੇ ਵਿੱਚ ਸਰ ਮਾਈਕਲ ਓਡਵਾਇਰ, ਜਿਹੜੇ ਕਿ ਉਸ ਵਕਤ ਦੇ ਪੰਜਾਬ ਦੇ ਲੈਫਟੀਨੈਂਟ ਗਵਰਨਰ ਸੀ, ਜਿਨ੍ਹਾਂ ਦੇ ਹੁਕਮਾਂ 'ਤੇ ਜਲ੍ਹਿਆਂਵਾਲੇ ਬਾਗ ਦਾ ਸਾਕਾ ਵਾਪਰਿਆ ਸੀ, ਅਤੇ ਉਸ ਦੇ ਨਾਲ ਲਾਰਡ ਜੈਟਲੈਂਡ ਜੈਟਲੈਂਡ ਵੀ ਉਸ ਚਰਚਾ ਵਿੱਚ ਹਿੱਸਾ ਲੈਣ ਦੇ ਲਈ ਆ ਰਿਹਾ ਸੀ ਅਤੇ ਇਹ ਲਾਰਡ ਜੈਟਲੈਂਡ ਵੀ ਅਸਿੱਧੇ ਰੂਪ ਦੇ ਵਿੱਚ ਇਸ ਸਾਕੇ ਨਾਲ ਜੁੜਿਆ ਹੋਇਆ ਸੀ। ਇਸ ਪ੍ਰਤੀ ਵੀ ਊਧਮ ਸਿੰਘ ਦੇ ਮਨ ਦੇ ਵਿੱਚ ਬੜਾ ਗੁੱਸਾ ਸੀ।
ਦੋਸਤੋ, ਊਧਮ ਸਿੰਘ ਜਿਹੜੇ ਸੀਗੇ ਉਹ ਪੂਰੀ ਤਿਆਰੀ ਦੇ ਨਾਲ ਹੈਟ, ਕੋਟ ਪੈਂਟ ਪਹਿਨ ਕੇ ਅਤੇ ਉਸ ਹਾਲ ਦੇ ਵਿੱਚ ਜਿਹੜੇ ਜਾਣ ਦੇ ਲਈ ਤਿਆਰ ਹੋ ਗਏ। ਅਤੇ ਇਹ ਵੀ ਸੁਣਨ ਨੂੰ ਮਿਲਦਾ ਕਿ ਉਹਨਾਂ ਨੇ ਜਿਹੜਾ ਪਿਸਤੌਲ ਸੀਗਾ ਉਹ ਕਿਤਾਬ ਨੂੰ ਵਿੱਚੋਂ ਉਹਦੇ ਪੇਜ ਪਾੜ ਕੇ, ਵਿੱਚੋਂ ਕੱਟ ਕੇ ਪਿਸਤੌਲ ਛੁਪਾਉਣ ਲਈ ਜਗ੍ਹਾ ਬਣਾਈ ਅਤੇ ਉਸ ਕਿਤਾਬ ਨੂੰ ਲੈ ਕੇ ਉਹ ਹਾਲ ਦੇ ਵਿੱਚ ਦਾਖਲ ਹੋਏ। ਅਤੇ ਆਪਣੇ ਸੰਬੋਧਨ ਦੇ ਵਿੱਚ ਜਿਵੇਂ ਹੀ ਮਾਈਕਲ ਓਡਵਾਇਰ ਨੇ ਪੰਜਾਬ ਦੀ ਧਰਤੀ 'ਤੇ ਵਰਪਾਏ ਕਤਲੇਆਮ ਦੀ ਗੱਲ ਕਹੀ, ਊਧਮ ਸਿੰਘ ਉਸੇ ਸਮੇਂ ਖੜ੍ਹੇ ਹੋ ਗਏ। ਉਹਨਾਂ ਦਾ ਖੂਨ ਜਿਹੜਾ ਸੀ ਉਹ ਫਿਰ ਤੋਂ ਖੌਲ ਪਿਆ ਅਤੇ ਉਹਨਾਂ ਨੇ ਆਪਣਾ ਪਿਸਤੌਲ ਕੱਢਿਆ ਅਤੇ ਉਸ ਨੂੰ ਸਿੱਧੀ ਗੋਲੀ ਮਾਰ ਕੇ ਥਾਂ ਢੇਰ ਕਰਤਾ। ਅਤੇ ਦੂਜੀਆਂ ਗੋਲੀਆਂ ਸੀ ਉਹ ਉਹਨਾਂ ਵਿੱਚੋਂ ਇੱਕ ਲਾਰਡ ਜੈਟਲੈਂਡ ਅਤੇ ਦੋ ਹੋਰ ਲੋਕਾਂ ਨੂੰ ਲੱਗੀਆਂ ਅਤੇ ਉਹ ਮਰਨੋਂ ਬਚ ਗਏ, ਪਰ ਗੰਭੀਰ ਤੌਰ 'ਤੇ ਜ਼ਖਮੀ ਹੋ ਗਏ। ਫਿਰ ਉਹਨਾਂ ਨੇ ਆਪਣਾ ਰਿਵਾਲਵਰ ਖਾਲੀ ਕਰਿਆ। ਖਾਲੀ ਕਰਕੇ ਬੜੇ ਤਸੱਲੀ ਭਰੇ ਚਿਹਰੇ ਦੇ ਨਾਲ ਊਧਮ ਸਿੰਘ ਨੇ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਬਾਅਦ ਦੇ ਵਿੱਚ ਜੈਟਲੈਂਡ ਨੇ ਦੱਸਿਆ ਕਿ ਉਹਨੂੰ ਕਰੀਬ ਦੋ ਗਜ ਦੀ ਦੂਰੀ ਤੋਂ ਗੋਲੀ ਮਾਰੀ ਗਈ ਸੀ, ਕਿ ਬੜੀ ਨੇੜਿਓਂ ਉਹਨੂੰ ਗੋਲੀ ਮਾਰੀ ਗਈ ਸੀ, ਪਰ ਉਹ ਫਿਰ ਵੀ ਉਹ ਬਚਣ ਦੇ ਵਿੱਚ ਕਾਮਯਾਬ ਹੋ ਗਿਆ ਸੀ। ਦੋਸਤੋ, ਉਸ ਤੋਂ ਮਗਰੋਂ ਸ਼ਹੀਦ ਊਧਮ ਸਿੰਘ ਨੂੰ ਸੰਖੇਪ ਜਿਹੇ ਮੁਕੱਦ ਮੁਕੱਦਮੇ ਦੀ ਕਾਰਵਾਈ ਤੋਂ ਮਗਰੋਂ ਇਕੱਤੀ ਜੁਲਾਈ ਉੱਨੀ ਸੌ ਚਾਲੀ ਨੂੰ ਲ ਲੰਡਨ ਦੇ ਵਿੱਚ ਹੀ ਉਹ ਫਾਂਸੀ ਦੇ ਦਿੱਤੀ ਗਈ ਸੀ। ਅੱਜ ਉਹਨਾਂ ਦਾ ਆਪਾਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਅਤੇ ਇਹ ਸੀ ਅੱਜ ਦੀ ਵੀਡੀਓ। ਇਸ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ। ਜਲਦੀ ਹੀ ਮਿਲਾਂਗੇ ਇੱਕ ਹੋਰ ਵੀਡੀਓ ਨਾਲ, ਉਦੋਂ ਤੱਕ ਲਈ ਧੰਨਵਾਦ, ਸ਼ੁਕਰੀਆ।